ਕੀ ਸਾਡੀ ਕਿਸਮਤ ਪਹਿਲਾਂ ਤੋਂ ਲਿਖੀ ਹੁੰਦੀ ਹੈ? ਦੋਸਤੋ, ਕਿਸਮਤ ਬਾਰੇ ਸਦੀਆਂ ਤੋਂ ਇੱਕ ਸਵਾਲ ਉੱਠਦਾ ਆਇਆ ਹੈ ਤੇ ਅੱਜ ਵੀ ਇਹ ਸਵਾਲ ਹਰ ਕਿਸੇ ਦੇ ਮਨ ਵਿੱਚ ਕਿਤੇ ਨਾ ਕਿਤੇ ਹੁੰਦਾ ਹੀ ਹੈ ਕਿ ਸਾਡੀ ਕਿਸਮਤ ਪਹਿਲਾਂ ਤੋਂ ਲਿਖੀ ਹੋਈ ਹੈ ਜਾਂ ਅਸੀਂ ਖੁਦ ਇਸ ਨੂੰ ਆਪਣੇ ਕਰਮਾਂ ਨਾਲ ਬਣਾਉਂਦੇ ਹਾਂ। ਅਲੱਗ-ਅਲੱਗ ਵਿਚਾਰਧਾਰਾਵਾਂ ਤੇ ਧਰਮਾਂ 'ਚ ਇਸ ਤੇ ਕਈ ਦ੍ਰਿਸ਼ਟੀਕੋਣ ਮਿਲਦੇ ਹਨ, ਪਰ ਸਾਡੇ ਸਾਰਿਆਂ ਲਈ ਇਹ ਜ਼ਿੰਦਗੀ ਦਾ ਖਾਸ ਸਵਾਲ ਹੈ। ਇਸ ਦਾ ਜਵਾਬ ਅਕਸਰ ਅਸੀਂ ਆਪਣੇ ਅਨੁਭਵਾਂ ਤੇ ਕੀਤੇ ਹੋਏ ਕਰਮਾਂ ਦੇ ਆਧਾਰ ਤੇ ਹੀ ਸਮਝਦੇ ਹਾਂ। ਤਾਂ ਚਲੋ ਦੋਸਤੋ, ਅੱਜ ਅਸੀਂ ਇੱਕ ਗਿਆਨਵਰਧਕ ਕਹਾਣੀ ਸੁਣਦੇ ਹਾਂ, ਜਿਸ ਰਾਹੀਂ ਅਸੀਂ ਇਸ ਵਿਸ਼ੇ ਤੇ ਥੋੜ੍ਹਾ ਹੋਰ ਡੂੰਘਾਈ ਨਾਲ ਸੋਚਾਂਗੇ ਕਿ ਸੱਚਮੁੱਚ ਕਿਸਮਤ ਜਨਮ ਤੋਂ ਹੀ ਤੈਅ ਹੋ ਜਾਂਦੀ ਹੈ ਤਾਂ ਸਾਡੇ ਕਰਮ ਹੀ ਸਾਡੀ ਜ਼ਿੰਦਗੀ ਦਾ ਰਸਤਾ ਬਣਾਉਂਦੇ ਹਨ। ਕਿ ਪਰਮਾਤਮਾ ਹਰ ਇਨਸਾਨ ਦੀ ਕਿਸਮਤ ਪਹਿਲਾਂ ਤੋਂ ਹੀ ਨਿਰਧਾਰਿਤ ਕਰ ਦਿੰਦਾ ਹੈ ਜਾਂ ਸਾਨੂੰ ਆਪਣੀ ਰਾਹ ਖੁਦ ਤੈਅ ਕਰਨੀ ਹੁੰਦੀ ਹੈ? ਦੋਸਤੋ, ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਆਜ਼ਾਦਪੁਰ ਨਾਮ ਦੇ ਇੱਕ ਵੱਡੇ ਰਾਜ ਵਿੱਚ ਦਕਸ਼ਰਾਜ ਨਾਮ ਦਾ ਇੱਕ ਸੇਠ ਰਹਿੰਦਾ ਸੀ। ਉਸ ਕੋਲ ਬਹੁਤ ਸਾਰੀ ਧਨ ਜਾਇਦਾਦ ਸੀ ਤੇ ਉਸ ਦਾ ਨਾਮ ਪੂਰੇ ਨਗਰ ਵਿੱਚ ਮਸ਼ਹੂਰ ਸੀ। ਦਕਸ਼ਰਾਜ ਦੀ ਸਿਰਫ ਇੱਕ ਹੀ ਔਲਾਦ ਸੀ, ਜੋ ਉਸ ਦੀ ਇਕਲੌਤੀ ਧੀ ਚਿੱਤਰਲੇਖਾ ਸੀ। ਦਕਸ਼ਰਾਜ ਦੀ ਧੀ ਹੁਣ ਜਵਾਨ ਹੋ ਚੁੱਕੀ ਸੀ ਤੇ ਉਹ ਚਾਹੁੰਦਾ ਸੀ ਕਿ ਉਹ ਆਪਣੀ ਧੀ ਦਾ ਵਿਆਹ ਜਲਦੀ ਤੋਂ ਜਲਦੀ ਕਰਵਾ ਦੇਵੇ, ਕਿਉਂਕਿ ਉਸ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਹੁਣ ਉਸ ਦੀ ਉਮਰ ਸਮੇਂ ਅਨੁਸਾਰ ਢਲ ਰਹੀ ਹੈ। ਜਦ ਵੀ ਉਹ ਆਪਣੀ ਧੀ ਦੇ ਵਿਆਹ ਦੀ ਗੱਲ ਕਰਦਾ ਤਾਂ ਉਸ ਦੀ ਧੀ ਇਹ ਕਹਿ ਕੇ ਮਨ੍ਹਾ ਕਰ ਦਿੰਦੀ ਕਿ ਪਿਤਾ ਜੀ, ਮੈਂ ਤੁਹਾਡੀ ਸੇਵਾ ਕਰਨਾ ਚਾਹੁੰਦੀ ਹਾਂ। ਫਿਰ ਇੱਕ ਦਿਨ ਦਕਸ਼ਰਾਜ ਨੇ ਆਪਣੀ ਧੀ ਨੂੰ ਸਮਝਾ ਕੇ ਉਸ ਦਾ ਵਿਆਹ ਦੂਜੇ ਰਾਜ ਦੇ ਇੱਕ ਬਹੁਤ ਹੀ ਵੱਡੇ ਸੇਠ ਨਾਲ ਕਰਵਾ ਦਿੱਤਾ, ਜਿਸ ਦਾ ਨਾਮ ਸੇਠ ਵਿਕਰਮ ਸੀ। ਧੀ ਚਿੱਤਰਲੇਖਾ ਘਰ ਤੋਂ ਵਿਦਾ ਹੋ ਗਈ ਤੇ ਦਕਸ਼ਰਾਜ ਨੇ ਸੁੱਖ ਦਾ ਸਾਹ ਲਿਆ। ਥੋੜ੍ਹੇ ਸਮੇਂ ਬਾਅਦ ਦਕਸ਼ਰਾਜ ਦੀ ਮੌਤ ਹੋ ਗਈ, ਜਿਸ ਨਾਲ ਚਿੱਤਰਲੇਖਾ ਨੂੰ ਬਹੁਤ ਦੁੱਖ ਹੋਇਆ। ਇੱਕ ਦਿਨ ਦੀ ਗੱਲ ਹੈ, ਚਿੱਤਰਲੇਖਾ ਦਾ ਪਤੀ ਜੋ ਸੇਠ ਸੀ, ਉਸ ਨੂੰ ਬੋਲਿਆ, ਮੈਂ ਆਪਣੇ ਪਰ ਵਪਾਰ ਨੂੰ ਦੂਰ-ਦੂਰ ਕਈ ਰਾਜਾਂ ਵਿੱਚ ਫੈਲਾਉਣਾ ਚਾਹੁੰਦਾ ਹਾਂ ਤੇ ਇਸ ਦੇ ਲਈ ਮੈਨੂੰ ਲੰਬੇ ਸਫ਼ਰ ਤੇ ਜਾਣਾ ਹੋਵੇਗਾ। ਤੂੰ ਚਿੰਤਾ ਨਾ ਕਰੀਂ, ਮੇਰੇ ਪਿੱਛੇ ਮੇਰਾ ਛੋਟਾ ਭਰਾ ਵਿਕਾਸ ਤੇਰਾ ਬਹੁਤ ਧਿਆਨ ਰੱਖੇਗਾ। ਸੇਠ ਵਿਕਰਮ ਆਪਣੇ ਕਾਰੋਬਾਰ ਨੂੰ ਵਧਾਉਣ ਲਈ ਦੂਜੇ ਰਾਜ ਵਿੱਚ ਸਫ਼ਰ ਤੇ ਨਿਕਲ ਗਿਆ। ਉਸਦੇ ਭਰਾ ਵਿਕਾਸ ਦੀ ਨੀਅਤ ਬਿਲਕੁਲ ਵੀ ਚੰਗੀ ਨਹੀਂ ਸੀ। ਦਰਅਸਲ ਉਸਦੀ ਨੀਅਤ ਆਪਣੀ ਭਾਬੀ ਚਿੱਤਰਲੇਖਾ ਦੇ ਪ੍ਰਤੀ ਸਹੀ ਨਹੀਂ ਸੀ। ਵੱਡੇ ਭਰਾ ਵਿਕਰਮ ਦੇ ਜਾਣ ਤੋਂ ਬਾਅਦ ਕੁਝ ਦਿਨ ਤੱਕ ਤਾਂ ਉਸਨੇ ਆਪਣੀ ਭਾਬੀ ਦਾ ਚੰਗੀ ਤਰ੍ਹਾਂ ਖਿਆਲ ਰੱਖਿਆ, ਪਰ ਹੌਲੀ-ਹੌਲੀ ਉਸਦਾ ਵਰਤਾਵ, ਉਸਦਾ ਆਚਰਣ ਬਦਲਣ ਲੱਗਿਆ। ਜਦ ਵੀ ਉਹ ਚਿੱਤਰਲੇਖਾ ਨੂੰ ਇਕੱਲਾ ਦੇਖਦਾ ਤਾਂ ਕਹਿੰਦਾ, ਹੁਣ ਵੱਡੇ ਭਰਾ ਨੂੰ ਭੁੱਲ ਜਾਓ, ਉਹ ਹੁਣ ਵਾਪਸ ਇਸ ਰਾਜ ਵਿੱਚ ਨਹੀਂ ਆਉਣਗੇ ਤੇ ਹੁਣ ਤੂੰ ਮੇਰੀ ਹੋ ਜਾ। ਚਿੱਤਰਲੇਖਾ ਨੇ ਉਸਦੀ ਗੰਦੀਆਂ ਗੱਲਾਂ ਨੂੰ ਸੁਣ ਕੇ ਉਸ ਨੂੰ ਹਵੇਲੀ ਤੋਂ ਬਾਹਰ ਕਢਵਾ ਦਿੱਤਾ ਤੇ ਉਸਦਾ ਹਵੇਲੀ ਵਿੱਚ ਆਉਣਾ ਬੰਦ ਕਰਵਾ ਦਿੱਤਾ।
ਤਾਂ ਵਿਕਾਸ ਨੇ ਇਸ ਅਪਮਾਨ ਦਾ ਬਦਲਾ ਲੈਣ ਲਈ ਇੱਕ ਯੋਜਨਾ ਬਣਾਈ। ਉਸਨੇ ਚਿੱਤਰਲੇਖਾ ਦੇ ਘਰ ਕੰਮ ਕਰਨ ਵਾਲੀ ਇੱਕ ਦਾਈ ਦੀ ਮਦਦ ਨਾਲ ਚਿੱਤਰਲੇਖਾ ਦੀ ਉਹ ਅੰਗੂਠੀ, ਜੋ ਉਸ ਨੂੰ ਵਿਆਹ ਦੇ ਦਿਨ ਉਸਦੇ ਪਤੀ ਸੇਠ ਵਿਕਰਮ ਨੇ ਪਾਈ ਸੀ, ਚੋਰੀ ਕਰਵਾ ਲਈ। ਵਿਕਾਸ ਨੇ ਉਹ ਅੰਗੂਠੀ ਇੱਕ ਨੌਕਰ ਨੂੰ ਦੇ ਦਿੱਤੀ ਤੇ ਕਿਹਾ, ਤੂੰ ਇਸ ਨੂੰ ਲੈ ਕੇ ਰਾਜ ਦਰਬਾਰ 'ਚ ਜਾ ਤੇ ਕਹਿ ਕਿ ਇਹ ਅੰਗੂਠੀ ਚਿੱਤਰਲੇਖਾ ਨੇ ਤੁਹਾਨੂੰ ਦਿੱਤੀ ਹੈ ਤੇ ਉਹ ਤੁਹਾਨੂੰ ਬਹੁਤ ਪਿਆਰ ਕਰਦੀ ਹੈ। ਦੋਸਤੋ, ਉਸ ਸਮੇਂ ਦੀ ਪਰੰਪਰਾ ਅਨੁਸਾਰ ਕਿਸੇ ਔਰਤ ਦੁਆਰਾ ਆਪਣੇ ਵਿਆਹ ਦੀ ਅੰਗੂਠੀ ਕਿਸੇ ਗੈਰ ਮਰਦ ਨੂੰ ਦੇਣਾ ਬਹੁਤ ਬੁਰੀ ਗੱਲ ਮੰਨੀ ਜਾਂਦੀ ਸੀ। ਵਿਕਾਸ ਦੇ ਕਹੇ ਅਨੁਸਾਰ ਉਸ ਨੌਕਰ ਨੇ ਰਾਜਾ ਦੇ ਦਰਬਾਰ 'ਚ ਜਾ ਕੇ ਉਹ ਅੰਗੂਠੀ ਰਾਜਾ ਨੂੰ ਦਿਖਾਈ। ਇਸ ਤੇ ਰਾਜਾ ਸਮੇਤ ਦਰਬਾਰ ਵਿੱਚ ਬੈਠੇ ਸਾਰੇ ਮੈਂਬਰਾਂ ਨੇ ਮੰਨ ਲਿਆ ਕਿ ਚਿੱਤਰਲੇਖਾ ਨੇ ਆਪਣੇ ਪਤੀ ਦੇ ਨਾਲ ਧੋਖਾ ਕੀਤਾ ਹੈ। ਉਸ ਰਾਜ ਦੇ ਕਾਨੂੰਨ ਬਹੁਤ ਸਖਤ ਸਨ। ਰਾਜਾ ਨੇ ਉਸੇ ਵੇਲੇ ਸਿਪਾਹੀਆਂ ਨੂੰ ਭਿਜਵਾ ਕੇ ਚਿੱਤਰਲੇਖਾ ਨੂੰ ਗ੍ਰਿਫਤਾਰ ਕਰਨ ਦਾ ਆਦੇਸ਼ ਦਿੱਤਾ। ਚਿੱਤਰਲੇਖਾ ਨੇ ਆਪਣੀ ਬੇਗੁਨਾਹੀ ਲਈ ਰਾਜਾ ਨੂੰ ਬਹੁਤ ਪ੍ਰਾਰਥਨਾ ਕੀਤੀ, ਪਰ ਕਿਸੇ ਨੇ ਉਸ ਦੀ ਗੱਲ ਨਾ ਮੰਨੀ। ਉਸ ਨੂੰ ਉਸੇ ਸਮੇਂ ਰਾਜ ਵਿੱਚੋਂ ਕੱਢ ਦਿੱਤਾ ਗਿਆ। ਰਾਜਾ ਦੇ ਸਿਪਾਹੀ ਚਿੱਤਰਲੇਖਾ ਨੂੰ ਫੜ ਕੇ ਕਿਸੇ ਦੂਜੇ ਰਾਜ ਦੇ ਬਾਹਰ ਇੱਕ ਸੰਘਣੇ ਜੰਗਲ 'ਚ ਫੜ ਕੇ ਛੱਡ ਆਏ। ਹਨੇਰਾ ਕਾਫੀ ਹੋ ਚੁੱਕਿਆ ਸੀ। ਚਿੱਤਰਲੇਖਾ ਭੁੱਖੀ ਪਿਆਸੀ ਤੜਫ ਰਹੀ ਸੀ। ਉਹ ਜੰਗਲ ਦੇ ਇੱਕ ਦਰਖਤ ਦੇ ਹੇਠਾਂ ਬੈਠ ਗਈ। ਡਰ, ਬੇਚੈਨੀ ਤੇ ਭੁੱਖ ਪਿਆਸ ਕਰਕੇ ਉਹ ਬੇਹੋਸ਼ ਹੋ ਗਈ। ਕੁਝ ਦੇਰ ਬਾਅਦ ਇੱਕ ਡਾਕੂ ਘੋੜੇ ਤੇ ਸਵਾਰ ਹੋ ਕੇ ਉੱਥੋਂ ਗੁਜ਼ਰ ਰਿਹਾ ਸੀ। ਉਸ ਦੀ ਨਜ਼ਰ ਅਚਾਨਕ ਬੇਹੋਸ਼ ਚਿੱਤਰਲੇਖਾ ਤੇ ਪਈ ਤਾਂ ਉਸਨੇ ਚਿੱਤਰਲੇਖਾ ਨੂੰ ਚੁੱਕ ਕੇ ਆਪਣੇ ਘੋੜੇ ਤੇ ਬਿਠਾ ਲਿਆ ਤੇ ਉਸ ਨੂੰ ਆਪਣੇ ਅੱਡੇ ਤੇ ਲੈ ਆਇਆ। ਜਦ ਚਿੱਤਰਲੇਖਾ ਨੂੰ ਹੋਸ਼ ਆਇਆ ਤਾਂ ਉਸਨੇ ਡਾਕੂ ਤੋਂ ਪੁੱਛਿਆ, ਮੈਂ ਕਿੱਥੇ ਹਾਂ ਤੇ ਤੁਸੀਂ ਕੌਣ ਹੋ? ਡਾਕੂ ਨੇ ਕਿਹਾ, ਤੂੰ ਹੁਣ ਬਿਲਕੁਲ ਡਰ ਨਾ, ਤੂੰ ਇੱਥੇ ਸੁਰੱਖਿਅਤ ਹੈ। ਉਸ ਘਰ 'ਚ ਡਾਕੂ ਤੋਂ ਇਲਾਵਾ ਉਸ ਦੀ ਘਰਵਾਲੀ ਤੇ ਇੱਕ ਪੰਜ ਸਾਲ ਦਾ ਪੁੱਤ ਵੀ ਸੀ। ਡਾਕੂ ਦਾ ਇੱਕ ਨੌਕਰ ਵੀ ਸੀ, ਜੋ ਘਰ ਦੇ ਸਾਰੇ ਕੰਮਕਾਜ ਤੇ ਦੇਖਭਾਲ ਕਰਿਆ ਕਰਦਾ ਸੀ। ਡਾਕੂ ਦੀ ਪਤਨੀ ਨੇ ਪੁੱਛਿਆ, ਇਹ ਕੁੜੀ ਕੌਣ ਹੈ? ਤਾਂ ਡਾਕੂ ਨੇ ਜਵਾਬ ਦਿੱਤਾ, ਇਹ ਬੇਚਾਰੀ ਕਿਸਮਤ ਦੀ ਮਾਰੀ ਬੇਸਹਾਰਾ ਹੈ ਤੇ ਇਹ ਨੇੜੇ ਦੇ ਜੰਗਲ ਵਿੱਚ ਬੇਹੋਸ਼ ਪਈ ਸੀ। ਇਸ ਨੂੰ ਦੇਖ ਕੇ ਮੈਨੂੰ ਤਰਸ ਆ ਗਿਆ ਤੇ ਇਸ ਲਈ ਮੈਂ ਇਸ ਨੂੰ ਇੱਥੇ ਲੈ ਆਇਆ। ਚਿੱਤਰਲੇਖਾ ਹੁਣ ਡਾਕੂ ਦੇ ਘਰ ਰਹਿਣ ਲੱਗੀ ਤੇ ਡਾਕੂ ਦੇ ਪਰਿਵਾਰ 'ਚ ਕਾਫੀ ਘੁਲ ਮਿਲ ਗਈ। ਇਸੇ ਦੌਰਾਨ ਡਾਕੂ ਦਾ ਨੌਕਰ ਇੱਕ ਦਿਨ ਚਿੱਤਰਲੇਖਾ ਨੂੰ ਇਕੱਲੇ ਪਾ ਕੇ ਕਹਿਣ ਲੱਗਿਆ, ਤੂੰ ਡਾਕੂ ਦੇ ਖਜ਼ਾਨੇ 'ਚੋਂ ਕੁਝ ਸੋਨੇ, ਚਾਂਦੀ, ਹੀਰੇ ਜਵਾਹਰਾਤ ਚੁਰਾ ਕੇ ਮੈਨੂੰ ਦੇ ਦੇ। ਇਸ ਤਰ੍ਹਾਂ ਤੇਰਾ ਵੀ ਫਾਇਦਾ ਹੋਵੇਗਾ ਤੇ ਮੇਰਾ ਵੀ। ਪਰ ਚਿੱਤਰਲੇਖਾ ਨੇ ਸਾਫ਼ ਮਨਾ ਕਰ ਦਿੱਤਾ। ਗੁੱਸੇ 'ਚ ਆ ਕੇ ਨੌਕਰ ਬੋਲਿਆ, ਮੇਰੀ ਗੱਲ ਨਾ ਮੰਨਣ ਦੀ ਸਜ਼ਾ ਤੈਨੂੰ ਜ਼ਰੂਰ ਮਿਲੇਗੀ। ਇਹ ਡਾਕੂ ਜੋ ਅੱਜ ਤੈਨੂੰ ਆਪਣੀ ਭੈਣ ਮੰਨਦਾ ਹੈ, ਦੇਖਣਾ ਇੱਕ ਦਿਨ ਤੇਰੀ ਜਾਨ ਦਾ ਦੁਸ਼ਮਣ ਬਣ ਜਾਵੇਗਾ।
ਹੁਣ ਉਸ ਨੌਕਰ ਨੇ ਚਿੱਤਰਲੇਖਾ ਤੋਂ ਬਦਲਾ ਲੈਣ ਦੀ ਯੋਜਨਾ ਬਣਾ ਲਈ। ਇੱਕ ਰਾਤ ਜਦ ਡਾਕੂ ਘਰੇ ਨਹੀਂ ਸੀ ਤਾਂ ਨੌਕਰ ਨੇ ਮੌਕਾ ਦੇਖ ਕੇ ਡਾਕੂ ਦੇ ਸੁੱਤੇ ਹੋਏ ਪੁੱਤ ਦੀ ਚਾਕੂ ਮਾਰ ਕੇ ਹੱਤਿਆ ਕਰ ਦਿੱਤੀ ਤੇ ਖੂਨ ਨਾਲ ਲਿਬੜਿਆ ਹੋਇਆ ਚਾਕੂ ਚੁੱਪਚਾਪ ਚਿੱਤਰਲੇਖਾ ਦੇ ਸਿਰਹਾਣੇ ਦੇ ਥੱਲੇ ਰੱਖ ਕੇ ਚਲਾ ਗਿਆ। ਸਵੇਰੇ ਡਾਕੂ ਘਰ ਵਾਪਸ ਆਇਆ ਤਾਂ ਉਸਨੇ ਆਪਣੇ ਪੁੱਤ ਨੂੰ ਮਰਿਆ ਹੋਇਆ ਪਾਇਆ। ਇਹ ਦੇਖ ਕੇ ਡਾਕੂ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ, ਮੰਨੋ ਉਸ ਦਾ ਕਲੇਜਾ ਹੀ ਫਟ ਗਿਆ ਹੋਵੇ। ਉਸ ਦੀ ਪਤਨੀ ਜ਼ੋਰ-ਜ਼ੋਰ ਦੀ ਚੀਕਣ ਲੱਗੀ ਤਾਂ ਉਹ ਨੌਕਰ ਭੱਜਦਾ ਹੋਇਆ ਆਇਆ ਤੇ ਕਹਿਣ ਲੱਗਿਆ, ਮਾਲਕ, ਤੁਹਾਡੇ ਪੁੱਤ ਦੀ ਇਹੋ ਜਿਹੀ ਹਾਲਤ ਕਿਸਨੇ ਕੀਤੀ? ਕਿਸ ਦੁਸ਼ਟ ਨੇ ਇਸ ਮਾਸੂਮ ਨੂੰ ਮੌਤ ਦੇ ਘਾਟ ਉਤਾਰ ਦਿੱਤਾ? ਜੇਕਰ ਮੈਨੂੰ ਇਸ ਦਾ ਪਤਾ ਲੱਗ ਜਾਵੇ ਤਾਂ ਮੈਂ ਉਸ ਨੂੰ ਜਿੰਦਾ ਨਹੀਂ ਛੱਡਾਂਗਾ। ਨੌਕਰ ਨੇ ਜ਼ਮੀਨ ਤੇ ਪਏ ਖੂਨ ਦੇ ਛਿੱਟਿਆਂ ਨੂੰ ਦੇਖ ਕੇ ਕਿਹਾ, ਦੇਖੋ ਮਾਲਕ, ਇਹ ਖੂਨ ਦੇ ਛਿੱਟੇ ਕਿਸ ਪਾਸਿਓਂ ਆ ਰਹੇ ਹਨ? ਫਿਰ ਉਹ ਖੂਨ ਦੇ ਛਿੱਟੇ ਦਾ ਪਿੱਛਾ ਕਰਦੇ ਹੋਏ ਡਾਕੂ ਨੂੰ ਚਿੱਤਰਲੇਖਾ ਦੇ ਕਮਰੇ ਤੱਕ ਲੈ ਗਿਆ। ਨੌਕਰ ਚੀਕ ਕੇ ਕਹਿਣ ਲੱਗਿਆ, ਮਾਲਕ, ਇਸ ਦੁਸ਼ਟ ਕੁੜੀ ਨੇ ਤੁਹਾਡੇ ਪੁੱਤ ਦੀ ਹੱਤਿਆ ਕਰ ਦਿੱਤੀ। ਇਹ ਖੂਨ ਦੇ ਛਿੱਟੇ ਸਾਬਤ ਕਰ ਰਹੇ ਹਨ ਕਿ ਕਿ ਹੱਤਿਆ ਇਸੇ ਕੁੜੀ ਨੇ ਕੀਤੀ ਹੈ। ਚਿੱਤਰਲੇਖਾ ਦੇ ਬਿਸਤਰੇ ਦੀ ਤਲਾਸ਼ੀ ਲਈ ਗਈ ਤਾਂ ਖੂਨ ਨਾਲ ਲਥਪਥ ਚਾਕੂ ਉਸ ਦੇ ਸਿਰਹਾਣੇ ਦੇ ਹੇਠਾਂ ਮਿਲਿਆ। ਹੁਣ ਨੌਕਰ ਜ਼ੋਰ ਦੀ ਚੀਕਣ ਲੱਗਿਆ, ਮੈਂ ਇਸ ਕੁੜੀ ਨੂੰ ਮੌਤ ਦੇ ਘਾਟ ਉਤਾਰ ਦੇਵਾਂਗਾ। ਡਾਕੂ ਨੇ ਉਸ ਨੂੰ ਰੋਕਿਆ ਤੇ ਚਿੱਤਰਲੇਖਾ ਤੋਂ ਪੁੱਛਿਆ, ਤੂੰ ਮੇਰੇ ਪੁੱਤ ਨੂੰ ਕਿਉਂ ਮਾਰਿਆ? ਚਿੱਤਰਲੇਖਾ ਨੇ ਜਵਾਬ ਦਿੱਤਾ, ਪਰਮਾਤਮਾ ਜਾਣਦਾ ਹੈ ਕਿ ਮੈਂ ਪੂਰੀ ਤਰ੍ਹਾਂ ਬੇਕਸੂਰ ਹਾਂ। ਮੈਂ ਤੁਹਾਡੇ ਪੁੱਤ ਨੂੰ ਨਹੀਂ ਮਾਰਿਆ। ਭਲਾ ਮੈਂ ਤੁਹਾਡੇ ਪੁੱਤ ਨੂੰ ਕਿਉਂ ਮਾਰਾਂਗੀ? ਮੇਰੀ ਤੁਹਾਡੇ ਨਾਲ ਕੀ ਦੁਸ਼ਮਣੀ ਹੈ? ਤੁਸੀਂ ਤਾਂ ਮੁਸ਼ਕਲ ਸਮੇਂ 'ਚ ਮੇਰੀ ਮਦਦ ਕੀਤੀ ਸੀ। ਮੈਂ ਤੁਹਾਡੇ ਨਾਲ ਇਸ ਤਰ੍ਹਾਂ ਕਿਉਂ ਕਰਾਂਗੀ? ਚਿੱਤਰਲੇਖਾ ਦੀਆਂ ਗੱਲਾਂ ਸੁਣ ਕੇ ਡਾਕੂ ਨੂੰ ਵਿਸ਼ਵਾਸ ਹੋ ਗਿਆ ਕਿ ਉਹ ਉਸਦੇ ਪੁੱਤ ਨੂੰ ਨਹੀਂ ਮਾਰ ਸਕਦੀ। ਪਰ ਡਾਕੂ ਦੀ ਪਤਨੀ ਕਹਿਣ ਲੱਗੀ, ਹੁਣ ਜੋ ਵੀ ਹੋਵੇ, ਇਹ ਕੁੜੀ ਮੇਰੀਆਂ ਅੱਖਾਂ ਦੇ ਸਾਹਮਣੇ ਨਹੀਂ ਰਹਿ ਸਕਦੀ, ਨਹੀਂ ਤਾਂ ਮੈਂ ਜਿਉਂਦੇ ਜੀ ਮਰ ਜਾਵਾਂਗੀ। ਜਾਂ ਤਾਂ ਇਸ ਘਰ 'ਚ ਹੁਣ ਇਹ ਕੁੜੀ ਰਹੇਗੀ ਜਾਂ ਫਿਰ ਮੈਂ। ਤਾਂ ਡਾਕੂ ਨੇ ਚਿੱਤਰਲੇਖਾ ਨੂੰ ਕਿਹਾ, ਦੇਖ ਭੈਣ, ਇੱਕ ਵਾਰ ਤਾਂ ਮੈਂ ਮੰਨ ਸਕਦਾ ਹਾਂ ਕਿ ਤੂੰ ਮੇਰੇ ਪੁੱਤ ਨੂੰ ਨਹੀਂ ਮਾਰਿਆ, ਪਰ ਹੁਣ ਇਸ ਘਰ 'ਚ ਤੂੰ ਨਹੀਂ ਰਹਿ ਸਕਦੀ। ਤੈਨੂੰ ਇਸ ਘਰ ਛੱਡ ਕੇ ਜਾਣਾ ਪਵੇਗਾ। ਫਿਰ ਡਾਕੂ ਨੇ ਅਸ਼ਰਫੀਆਂ ਨਾਲ ਭਰਿਆ ਹੋਇਆ ਇੱਕ ਥੈਲਾ ਚਿੱਤਰਲੇਖਾ ਨੂੰ ਦਿੰਦੇ ਹੋਏ ਕਿਹਾ, ਤੂੰ ਇਹ ਧਨ ਆਪਣੇ ਕੋਲ ਰੱਖ, ਇਹ ਤੇਰੇ ਬਹੁਤ ਕੰਮ ਆਵੇਗਾ, ਕਿਉਂਕਿ ਮੈਂ ਤੇਰੀ ਹਾਲਤ ਸਮਝ ਸਕਦਾ ਹਾਂ। ਚਿੱਤਰਲੇਖਾ ਕਹਿਣ ਲੱਗੀ, ਮੈਨੂੰ ਧਨ ਦੀ ਕੋਈ ਜ਼ਰੂਰਤ ਨਹੀਂ ਹੈ। ਮੈਂ ਆਪਣੇ ਪਿਓ ਦੇ ਘਰ ਬਚਪਨ ਤੋਂ ਹੀ ਬਹੁਤ ਧਨ ਦੇਖਿਆ ਹੈ। ਪਰ ਡਾਕੂ ਕਹਿਣ ਲੱਗਿਆ, ਨਹੀਂ ਭੈਣ, ਕਿਸੇ ਵੀ ਬੁਰੇ ਸਮੇਂ 'ਚ ਇਹ ਤੇਰੇ ਕੰਮ ਆਵੇਗਾ, ਇਸ ਲਈ ਤੂੰ ਇਸ ਨੂੰ ਰੱਖ ਲੈ। ਚਿੱਤਰਲੇਖਾ ਨੇ ਉਹ ਥੈਲੀ ਆਪਣੇ ਕੋਲ ਰੱਖ ਲਈ ਤੇ ਕਹਿਣ ਲੱਗੀ, ਮੈਂ ਭਗਵਾਨ ਨੂੰ ਪ੍ਰਾਰਥਨਾ ਕਰਾਂਗੀ ਕਿ ਇੱਕ ਨਾ ਇੱਕ ਦਿਨ ਤੁਹਾਨੂੰ ਉਸ ਕਾਤਲ ਬਾਰੇ ਪਤਾ ਲੱਗ ਜਾਵੇ। ਇੰਨਾ ਕਹਿ ਕੇ ਚਿੱਤਰਲੇਖਾ ਉੱਥੋਂ ਮਾਯੂਸ ਹੋ ਕੇ ਚਲੀ ਗਈ।
ਚਲਦੇ ਚਲਦੇ ਚਿੱਤਰਲੇਖਾ ਜਦ ਇੱਕ ਦੂਜੇ ਨਗਰ ਵਿੱਚ ਪਹੁੰਚੀ ਤਾਂ ਉਸਨੇ ਦੇਖਿਆ ਕਿ ਬਹੁਤ ਸਾਰੇ ਲੋਕ ਇੱਕ ਨੌਜਵਾਨ ਨੂੰ ਜ਼ੰਜੀਰਾਂ ਵਿੱਚ ਜਕੜ ਕੇ ਲਿਜਾ ਰਹੇ ਸੀ। ਲੋਕਾਂ ਤੋਂ ਪੁੱਛਣ ਤੇ ਪਤਾ ਲੱਗਿਆ ਕਿ ਉਸ ਨੌਜਵਾਨ ਨੇ ਕਈ ਲੋਕਾਂ ਤੋਂ ਕਰਜ਼ ਲੈ ਰੱਖਿਆ ਹੈ ਤੇ ਹੁਣ ਉਹ ਉਸ ਨੂੰ ਵਾਪਸ ਨਹੀਂ ਕਰ ਰਿਹਾ। ਇਸੇ ਕਰਕੇ ਲੋਕ ਉਸ ਨੂੰ ਸਜ਼ਾ ਦੇਣ ਲਈ ਜ਼ੰਜੀਰਾਂ ਵਿੱਚ ਬੰਨ੍ਹ ਕੇ ਲਿਜਾ ਰਹੇ ਹਨ। ਚਿੱਤਰਲੇਖਾ ਨੇ ਪੁੱਛਿਆ ਕਿ ਇਸ ਨੇ ਕਿੰਨਾ ਕਰਜ਼ ਦੇਣਾ ਹੈ ਤਾਂ ਲੋਕਾਂ ਨੇ ਦੱਸਿਆ ਕਿ ਘੱਟੋ-ਘੱਟ ਪੰਜ ਸੌ ਸੋਨੇ ਦੀਆਂ ਅਸ਼ਰਫੀਆਂ। ਉਹ ਕਹਿਣ ਲੱਗੀ, ਜੇਕਰ ਮੈਂ ਇਸ ਦਾ ਕਰਜ਼ਾ ਚੁਕਾ ਦੇਵਾਂ ਤਾਂ ਕੀ ਤੁਸੀਂ ਇਸ ਨੂੰ ਛੱਡ ਦਿਓਗੇ? ਉਹ ਲੋਕ ਬੋਲੇ, ਹਾਂ, ਅਸੀਂ ਇਸ ਨੂੰ ਛੱਡ ਦੇਵਾਂਗੇ। ਚਿੱਤਰਲੇਖਾ ਨੇ ਆਪਣੇ ਕੋਲ ਜੋ ਅਸ਼ਰਫੀਆਂ ਦੀ ਥੈਲੀ ਸੀ, ਉਸ 'ਚੋਂ ਪੰਜ ਸੋਨੇ ਦੀਆਂ ਅਸ਼ਰਫੀਆਂ ਉਹਨਾਂ ਲੋਕਾਂ ਨੂੰ ਦੇ ਦਿੱਤੀਆਂ, ਜਿਸ ਤੇ ਉਹਨਾਂ ਨੇ ਉਸ ਨੌਜਵਾਨ ਨੂੰ ਛੱਡ ਦਿੱਤਾ। ਇਹ ਦੇਖ ਕੇ ਲੋਕ ਹੈਰਾਨ ਸੀ ਕਿ ਆਖਰ ਇਹ ਦਿਆਲੂ ਔਰਤ ਕੌਣ ਹੈ ਜਿਸ ਨੇ ਇੱਕ ਅਣਜਾਣ ਵਿਅਕਤੀ ਨੂੰ ਮੁਸ਼ਕਲ ਤੋਂ ਬਾਹਰ ਕੱਢ ਦਿੱਤਾ। ਚਿੱਤਰਲੇਖਾ ਚੁੱਪਚਾਪ ਲੋਕਾਂ ਦੀਆਂ ਨਜ਼ਰਾਂ ਤੋਂ ਬਚਦੇ ਹੋਏ ਉੱਥੋਂ ਚਲੀ ਗਈ। ਹਾਲੇ ਉਹ ਕੁਝ ਦੂਰ ਹੀ ਪਹੁੰਚੀ ਸੀ ਕਿ ਉਹ ਨੌਜਵਾਨ ਉਸਦੇ ਪਿੱਛੇ ਭੱਜਦਾ ਹੋਇਆ ਆਇਆ। ਚਿੱਤਰਲੇਖਾ ਨੂੰ ਲੱਗਿਆ ਕਿ ਉਹ ਸ਼ਾਇਦ ਉਸਦਾ ਧੰਨਵਾਦ ਕਰਨ ਆਇਆ ਹੈ, ਪਰ ਉਹ ਕਹਿਣ ਲੱਗਿਆ ਕਿ ਤੇਰੇ ਕੋਲ ਹੋਰ ਵੀ ਅਸ਼ਰਫੀਆਂ ਹਨ ਤਾਂ ਮੈਨੂੰ ਦੇ ਦੇ, ਮੈਨੂੰ ਉਹਨਾਂ ਦੀ ਬਹੁਤ ਜ਼ਰੂਰਤ ਹੈ। ਉਹ ਚਿੱਤਰਲੇਖਾ ਵੱਲ ਇਸ ਤਰ੍ਹਾਂ ਝਪਟਿਆ ਤਾਂ ਇਹ ਦੇਖ ਕੇ ਚਿੱਤਰਲੇਖਾ ਘਬਰਾ ਗਈ ਤੇ ਜਲਦੀ ਉੱਥੋਂ ਭੱਜਣ ਲੱਗੀ। ਭੱਜਦੇ ਭੱਜਦੇ ਉਹ ਕਾਫੀ ਦੂਰ ਨਿਕਲ ਆਈ ਤੇ ਥੱਕ ਕੇ ਇੱਕ ਦਰਖਤ ਦੇ ਹੇਠਾਂ ਬੈਠ ਗਈ। ਇੱਧਰ ਉਹ ਯੁਵਕ ਉਸ ਦਾ ਪਿੱਛਾ ਕਰਦੇ ਹੋਏ ਇੱਕ ਮੁਸਾਫਿਰ ਕੋਲ ਗਿਆ ਤੇ ਕਹਿਣ ਲੱਗਿਆ, ਹਜ਼ੂਰ, ਉਹ ਜੋ ਸਾਹਮਣੇ ਕੁੜੀ ਬੈਠੀ ਹੈ ਉਹ ਮੇਰੀ ਨੌਕਰਾਣੀ ਹੈ, ਜਿਸ ਨੂੰ ਮੈਂ ਪੰਜ ਅਸ਼ਰਫੀਆਂ 'ਚ ਖਰੀਦਿਆ ਸੀ। ਜੇਕਰ ਤੁਸੀਂ ਮੈਨੂੰ ਪੰਜ ਅਸ਼ਰਫੀਆਂ ਦਿਓਗੇ ਤਾਂ ਉਸ ਨੂੰ ਤੁਹਾਡੇ ਹਵਾਲੇ ਕਰ ਸਕਦਾ ਹਾਂ। ਮੁਸਾਫਿਰ ਨੇ ਜਦ ਚਿੱਤਰਲੇਖਾ ਦੀ ਸੁੰਦਰਤਾ ਦੇਖੀ ਤਾਂ ਉਹ ਉਸ ਤੇ ਮੋਹਿਤ ਹੋ ਗਿਆ। ਉਸਨੇ ਉਸੇ ਵੇਲੇ ਪੰਜ ਅਸ਼ਰਫੀਆਂ ਕੱਢ ਕੇ ਉਸ ਨੌਜਵਾਨ ਨੂੰ ਦੇ ਦਿੱਤੀਆਂ ਤੇ ਕਿਹਾ, ਠੀਕ ਹੈ, ਅੱਜ ਤੋਂ ਇਹ ਮੇਰੀ ਹੋਈ। ਇੰਨਾ ਕਹਿ ਕੇ ਉਹ ਮੁਸਾਫਿਰ ਚਿੱਤਰਲੇਖਾ ਦੇ ਕੋਲ ਗਿਆ ਤੇ ਉਸ ਦਾ ਹੱਥ ਫੜ ਕੇ ਆਪਣੇ ਨਾਲ ਲਿਜਾਣ ਲੱਗਿਆ। ਚਿੱਤਰਲੇਖਾ ਨੇ ਪੁੱਛਿਆ, ਤੂੰ ਕੌਣ ਹੈ ਤੇ ਮੈਥੋਂ ਕੀ ਚਾਹੁੰਦਾ ਹੈ? ਮੁਸਾਫਿਰ ਨੇ ਕਿਹਾ, ਚੁੱਪਚਾਪ ਮੇਰੇ ਨਾਲ ਚੱਲ, ਕਿਉਂਕਿ ਮੈਂ ਤੈਨੂੰ ਪੰਜ ਅਸ਼ਰਫੀਆਂ ਦੇ ਕੇ ਖਰੀਦ ਲਿਆ ਹੈ। ਦੇਖ, ਤੈਨੂੰ ਵੇਚਣ ਵਾਲਾ ਉਹ ਨੌਜਵਾਨ ਜੋ ਥੈਲੀ ਲੈ ਕੇ ਜਾ ਰਿਹਾ ਹੈ। ਇਸ ਤੋਂ ਬਾਅਦ ਮੁਸਾਫਿਰ ਨੇ ਚਿੱਤਰਲੇਖਾ ਨੂੰ ਜ਼ਬਰਦਸਤੀ ਚੁੱਕਿਆ ਤੇ ਆਪਣੇ ਸਮੁੰਦਰੀ ਜਹਾਜ਼ ਵਿੱਚ ਲੈ ਗਿਆ। ਉਸਨੇ ਚਿੱਤਰਲੇਖਾ ਨੂੰ ਇੱਕ ਕੋਠੜੀ ਵਿੱਚ ਬੰਦ ਕਰ ਦਿੱਤਾ। ਉਹ ਚਾਹੁੰਦਾ ਸੀ ਕਿ ਚਿੱਤਰਲੇਖਾ ਉਸ ਨਾਲ ਵਿਆਹ ਕਰ ਲਵੇ, ਪਰ ਚਿੱਤਰਲੇਖਾ ਇਸ ਦੇ ਲਈ ਤਿਆਰ ਨਹੀਂ ਸੀ। ਉਸੇ ਰਾਤ ਅਚਾਨਕ ਸਮੁੰਦਰ ਵਿੱਚ ਇੱਕ ਭਿਆਨਕ ਤੂਫਾਨ ਆਇਆ। ਤੂਫਾਨ ਇੰਨਾ ਤੇਜ਼ ਸੀ ਕਿ ਸਮੁੰਦਰੀ ਜਹਾਜ਼ ਪਾਣੀ ਵਿੱਚ ਡੁੱਬਣ ਲੱਗਿਆ। ਚਿੱਤਰਲੇਖਾ ਇੱਕ ਲੱਕੜ ਦੇ ਤਖਤੇ ਨੂੰ ਫੜ ਕੇ ਸਮੁੰਦਰ ਦੇ ਕਿਨਾਰੇ ਵੱਲ ਵਹਿਣ ਲੱਗੀ।
ਤੇ ਦੂਜੇ ਪਾਸੇ ਉਹ ਮੁਸਾਫਿਰ ਵੀ ਇੱਕ ਲੱਕੜ ਦੇ ਤਖਤੇ ਨੂੰ ਫੜੀ ਬੈਠਾ ਸੀ। ਕਿਸੇ ਦੂਸਰੇ ਰਾਜ 'ਚ ਜਾ ਕੇ ਜਦ ਚਿੱਤਰਲੇਖਾ ਨੂੰ ਹੋਸ਼ ਆਇਆ ਤਾਂ ਉਸਨੇ ਖੁਦ ਨੂੰ ਇੱਕ ਮਹਾਤਮਾ ਦੀ ਕੁਟੀਆ ਵਿੱਚ ਪਾਇਆ। ਅਸਲ 'ਚ ਇੱਕ ਬਜ਼ੁਰਗ ਮਹਾਤਮਾ ਚਿੱਤਰਲੇਖਾ ਨੂੰ ਉੱਥੋਂ ਚੁੱਕ ਕੇ ਆਪਣੀ ਕੁਟੀਆ 'ਚ ਲੈ ਆਇਆ। ਚਿੱਤਰਲੇਖਾ ਹੁਣ ਉਸੇ ਮਹਾਤਮਾ ਦੇ ਨਾਲ ਰਹਿਣ ਲੱਗੀ ਤੇ ਉੱਥੇ ਆਪਣਾ ਜੀਵਨ ਬਿਤਾਉਣ ਲੱਗੀ। ਮਹਾਤਮਾ ਦੀ ਕੁਟੀਆ ਇੱਕ ਜੰਗਲ ਸੀ, ਪਰ ਕਈ ਲੋਕ ਉਸ ਮਹਾਤਮਾ ਦੇ ਦਰਸ਼ਨ ਲਈ ਉੱਥੇ ਆਉਂਦੇ ਰਹਿੰਦੇ ਸੀ। ਉਹ ਕੋਈ ਸਧਾਰਨ ਮਹਾਤਮਾ ਨਹੀਂ ਸਨ, ਬਲਕਿ ਇੱਕ ਅੰਤਰਯਾਮੀ ਸਨ। ਉਹਨਾਂ ਕੋਲ ਇੱਕ ਵਿਸ਼ੇਸ਼ ਮਟਕਾ ਸੀ ਤੇ ਮਹਾਤਮਾ ਉਸ ਮਟਕੇ 'ਚੋਂ ਪਾਣੀ ਭਰ ਕੇ ਆਪਣੇ ਕੋਲ ਰੱਖਦੇ ਸੀ। ਜੋ ਵੀ ਲੋਕ ਆਪਣੀ ਦੁੱਖ, ਮੁਸ਼ਕਲ ਤੇ ਰੋਗ ਲੈ ਕੇ ਉਸ ਮਹਾਤਮਾ ਕੋਲ ਆਉਂਦੇ, ਮਹਾਤਮਾ ਉਸ ਮਟਕੇ ਦਾ ਪਾਣੀ ਉਹਨਾਂ ਤੇ ਛਿੜਕ ਦਿੰਦੇ ਤੇ ਆਪਣਾ ਆਸ਼ੀਰਵਾਦ ਦੇ ਕੇ ਉਹਨਾਂ ਲੋਕਾਂ ਨੂੰ ਮੁਸ਼ਕਲਾਂ ਤੋਂ ਮੁਕਤ ਕਰ ਦਿੰਦੇ। ਇਸ ਕਾਰਨ ਲੋਕ ਅਕਸਰ ਮਹਾਤਮਾ ਦੇ ਕੋਲ ਰਾਹਤ ਪਾਉਣ ਤੇ ਆਪਣੇ ਦੁੱਖਾਂ ਦਾ ਨਿਵਾਰਨ ਕਰਨ ਆਉਂਦੇ ਸੀ। ਕੁਝ ਦਿਨ ਬੀਤ ਗਏ ਤੇ ਗੁਰੂ ਮਹਾਤਮਾ ਨੂੰ ਹੁਣ ਇਸ ਗੱਲ ਦਾ ਅਹਿਸਾਸ ਹੋਇਆ ਕਿ ਉਹਨਾਂ ਦੀ ਮੌਤ ਨੇੜੇ ਹੈ। ਉਹਨਾਂ ਨੇ ਚਿੱਤਰਲੇਖਾ ਨੂੰ ਉਹ ਮਟਕਾ ਦਿੰਦੇ ਹੋਏ ਕਿਹਾ, ਧੀਏ, ਮੇਰੀ ਮੌਤ ਤੋਂ ਬਾਅਦ ਇਹ ਮਟਕਾ ਤੂੰ ਆਪਣੇ ਕੋਲ ਰੱਖੀਂ। ਮੈਂ ਇਹ ਮਟਕਾ ਆਪਣੀ ਘੋਰ ਤਪੱਸਿਆ ਦੇ ਬਲ ਤੇ ਹਾਸਲ ਕੀਤਾ ਹੈ। ਹੁਣ ਇਸ ਮਟਕੇ ਨਾਲ ਤੂੰ ਲੋਕਾਂ ਦੀਆਂ ਮੁਸ਼ਕਲਾਂ ਤੇ ਰੋਗਾਂ ਨੂੰ ਠੀਕ ਕਰ ਸਕੇਂਗੀ। ਇਸ ਮਟਕੇ 'ਚ ਪਾਣੀ ਭਰ ਕੇ ਤੂੰ ਲੋਕਾਂ ਤੇ ਛਿੜਕਿਆ ਕਰੇਂਗੀ ਤਾਂ ਉਹਨਾਂ ਦੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ ਤੇ ਨਾਲ ਹੀ ਉਹਨਾਂ ਦੇ ਸਾਰੇ ਦੁੱਖ ਦਰਦ ਦੂਰ ਹੋ ਜਾਣਗੇ। ਪਰ ਯਾਦ ਰੱਖੀਂ, ਇਸ ਦਾ ਇਸਤੇਮਾਲ ਸਿਰਫ ਪਰਉਪਕਾਰ ਲਈ ਹੀ ਕਰਨਾ ਹੈ, ਆਪਣੇ ਸਵਾਰਥ ਲਈ ਨਹੀਂ। ਚਿੱਤਰਲੇਖਾ ਨੇ ਕਿਹਾ, ਠੀਕ ਹੈ ਬਾਬਾ ਜੀ, ਮੈਂ ਤੁਹਾਨੂੰ ਵਚਨ ਦਿੰਦੀ ਹਾਂ ਕਿ ਮੈਂ ਸਾਰੇ ਨਿਯਮਾਂ ਦਾ ਪਾਲਨ ਜ਼ਰੂਰ ਕਰਾਂਗੀ। ਕੁਝ ਦਿਨ ਬਾਅਦ ਉਸ ਮਹਾਤਮਾ ਦੀ ਮੌਤ ਹੋ ਗਈ। ਚਿੱਤਰਲੇਖਾ ਨੇ ਉਹ ਮਟਕਾ ਆਪਣੇ ਕੋਲ ਰੱਖ ਲਿਆ ਤੇ ਮਹਾਤਮਾ ਦੀ ਕੁਟੀਆ ਤੇ ਜੰਗਲ ਨੂੰ ਛੱਡ ਕੇ ਅੱਗੇ ਵਧੀ। ਸਫ਼ਰ ਤੈਅ ਕਰਦੇ ਹੋਏ ਚਿੱਤਰਲੇਖਾ ਹੁਣ ਇੱਕ ਇਹੋ ਜਿਹੇ ਰਾਜ 'ਚ ਪਹੁੰਚੀ ਜਿੱਥੇ ਸਿਰਫ ਔਰਤਾਂ ਦਾ ਹੀ ਰਾਜ ਸੀ। ਉਸ ਰਾਜ ਦੀ ਡੋਰ ਇੱਕ ਰਾਣੀ ਦੇ ਹੱਥ ਸੀ ਤੇ ਉੱਥੇ ਸਿਰਫ ਔਰਤਾਂ ਦੀ ਆਵਾਜਾਈ ਸੀ। ਕਿਸੇ ਵੀ ਪੁਰਸ਼ ਦਾ ਉੱਥੇ ਆਉਣਾ ਨਿਯਮ ਦੇ ਵਿਰੁੱਧ ਸੀ। ਜਦ ਚਿੱਤਰਲੇਖਾ ਉਸ ਰਾਜ 'ਚ ਪਹੁੰਚੀ ਤਾਂ ਉਸ ਦੇ ਦੁੱਖ ਤੇ ਤਕਲੀਫਾਂ ਨੂੰ ਸੁਣ ਕੇ ਉੱਥੋਂ ਦੀਆਂ ਔਰਤਾਂ ਨੇ ਉਸ ਨੂੰ ਉੱਥੇ ਰਹਿਣ ਦੀ ਇਜਾਜ਼ਤ ਦੇ ਦਿੱਤੀ। ਚਿੱਤਰਲੇਖਾ ਹੁਣ ਉੱਥੇ ਇੱਕ ਛੋਟੀ ਜਿਹੀ ਕੁਟੀਆ ਬਣਾ ਕੇ ਰਹਿਣ ਲੱਗੀ ਤੇ ਉਸ ਮਹਾਤਮਾ ਦੇ ਦਿੱਤੇ ਹੋਏ ਮਟਕੇ ਨਾਲ ਲੋਕਾਂ ਦੀ ਮਦਦ ਕਰਨ ਲੱਗੀ। ਉਸ ਰਾਜ ਦੇ ਲੋਕਾਂ ਦੇ ਦੁੱਖ, ਦਰਦ ਤੇ ਬਿਮਾਰੀਆਂ ਨੂੰ ਦੂਰ ਕਰਨ ਲੱਗੀ। ਜਦ ਉੱਥੋਂ ਦੀ ਰਾਣੀ ਨੂੰ ਇਸ ਗੱਲ ਦੀ ਜਾਣਕਾਰੀ ਮਿਲੀ ਤਾਂ ਉਸਨੇ ਚਿੱਤਰਲੇਖਾ ਨੂੰ ਆਪਣੇ ਮਹਿਲ ਬੁਲਾਇਆ ਤੇ ਕਿਹਾ, ਧੀਏ, ਤੇਰੇ ਵਰਗੀ ਇਮਾਨਦਾਰ ਤੇ ਨੇਕਦਿਲ ਔਰਤ ਲਈ ਇਸ ਮਹਿਲ 'ਚ ਜਗ੍ਹਾ ਹੈ।
ਤੂੰ ਇੱਥੇ ਰਹਿ ਤੇ ਲੋਕਾਂ ਦੇ ਦੁੱਖ ਤੇ ਉਹਨਾਂ ਦੀਆਂ ਬਿਮਾਰੀਆਂ ਦੂਰ ਕਰ। ਚਿੱਤਰਲੇਖਾ ਹੁਣ ਰਾਣੀ ਦੇ ਮਹਿਲ ਵਿੱਚ ਰਹਿਣ ਲੱਗੀ। ਸਮਾਂ ਬੀਤਣ ਦੇ ਨਾਲ ਰਾਣੀ ਦੀ ਉਮਰ ਢਲਣ ਲੱਗੀ। ਉਸਨੇ ਚਿੱਤਰਲੇਖਾ ਨੂੰ ਆਪਣਾ ਉੱਤਰਾਧਿਕਾਰੀ ਘੋਸ਼ਿਤ ਕਰ ਦਿੱਤਾ ਤੇ ਪੂਰੇ ਦਰਬਾਰ 'ਚ ਘੋਸ਼ਣਾ ਕਰ ਦਿੱਤੀ ਕਿ ਉਸ ਦੀ ਮੌਤ ਤੋਂ ਬਾਅਦ ਚਿੱਤਰਲੇਖਾ ਹੀ ਇਸ ਰਾਜ ਦੀ ਨਵੀਂ ਰਾਣੀ ਬਣੇਗੀ। ਕੁਝ ਸਮਾਂ ਬਾਅਦ ਰਾਣੀ ਦੀ ਮੌਤ ਹੋ ਗਈ ਤੇ ਪ੍ਰਜਾ ਦੀ ਸਹਿਮਤੀ ਨਾਲ ਚਿੱਤਰਲੇਖਾ ਨੂੰ ਰਾਜ ਦੀ ਰਾਣੀ ਬਣਾ ਦਿੱਤਾ ਗਿਆ। ਹੁਣ ਚਿੱਤਰਲੇਖਾ ਦੀ ਪ੍ਰਸਿੱਧੀ ਪੂਰੇ ਦੂਜੇ ਰਾਜਾਂ ਤੱਕ ਪਹੁੰਚਣ ਲੱਗੀ ਤੇ ਉਹ ਲੋਕਾਂ ਦੇ ਦੁੱਖ, ਦਰਦ ਤੇ ਬਿਮਾਰੀਆਂ ਨੂੰ ਦੂਰ ਕਰ ਸਕਦੀ ਸੀ। ਹੁਣ ਨੇੜੇ ਤੇੜੇ ਦੇ ਰਾਜਾਂ ਦੇ ਕਈ ਲੋਕ ਚਿੱਤਰਲੇਖਾ ਕੋਲ ਆਪਣੀਆਂ ਬਿਮਾਰੀਆਂ ਦਾ ਇਲਾਜ ਕਰਵਾਉਣ ਲਈ ਆਉਣ ਲੱਗੇ। ਬਦਲੇ 'ਚ ਉਹ ਉਸ ਨੂੰ ਬਹੁਤ ਸਾਰਾ ਆਸ਼ੀਰਵਾਦ ਤੇ ਦੁਆਵਾਂ ਦੇ ਕੇ ਜਾਂਦੇ। ਇਸ ਰਾਜ 'ਚ ਹੁਣ ਦੂਜੇ ਰਾਜਾਂ ਦੇ ਪੁਰਸ਼ ਆ ਸਕਦੇ ਸੀ, ਪਰ ਸਿਰਫ ਆਪਣਾ ਇਲਾਜ ਕਰਵਾਉਣ ਦੇ ਉਦੇਸ਼ ਨਾਲ, ਤੇ ਇਲਾਜ ਤੋਂ ਬਾਅਦ ਉਹਨਾਂ ਨੂੰ ਵਾਪਸ ਜਾਣਾ ਪੈਂਦਾ ਸੀ। ਇੱਕ ਦਿਨ ਚਿੱਤਰਲੇਖਾ ਨੂੰ ਖਬਰ ਮਿਲੀ ਕਿ ਰਾਜ 'ਚ ਇੱਕ ਸਰਾਏ 'ਚ ਛੇ ਮੁਸਾਫਿਰ ਆ ਕੇ ਠਹਿਰੇ ਹੋਏ ਹਨ। ਅਗਲੇ ਦਿਨ ਉਹ ਛੇ ਮੁਸਾਫਿਰ ਜਦ ਰਾਜ ਮਹਿਲ 'ਚ ਪਹੁੰਚੇ ਤਾਂ ਚਿੱਤਰਲੇਖਾ ਨੇ ਆਪਣੇ ਕਮਰੇ ਦੀ ਖਿੜਕੀ ਤੋਂ ਉਹਨਾਂ ਛੇ ਰਾਹਗੀਰਾਂ ਨੂੰ ਦੇਖਿਆ। ਚਿੱਤਰਲੇਖਾ ਉਹਨਾਂ ਛੇ ਮੁਸਾਫਿਰਾਂ ਨੂੰ ਪਹਿਚਾਣ ਗਈ ਸੀ। ਇਸ ਲਈ ਉਸਨੇ ਇਹ ਫੈਸਲਾ ਕੀਤਾ ਕਿ ਜਦ ਉਹ ਉਹਨਾਂ ਛੇ ਮੁਸਾਫਿਰਾਂ ਨੂੰ ਇਲਾਜ ਲਈ ਬੁਲਾਵੇਗੀ ਤਾਂ ਉਹ ਆਪਣਾ ਚਿਹਰਾ ਨਕਾਬ ਨਾਲ ਢੱਕ ਕੇ ਰੱਖੇਗੀ। ਉਹਨਾਂ ਛੇ ਮੁਸਾਫਿਰਾਂ ਨੂੰ ਚਿੱਤਰਲੇਖਾ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਚਿੱਤਰਲੇਖਾ ਨੇ ਇਸ ਵਾਰ ਹੁਸ਼ਿਆਰੀ ਨਾਲ ਆਪਣਾ ਚਿਹਰਾ ਇੱਕ ਨਕਾਬ ਨਾਲ ਢੱਕ ਲਿਆ ਤੇ ਉਹਨਾਂ ਮੁਸਾਫਿਰਾਂ ਤੋਂ ਉਹਨਾਂ ਦੀ ਤਕਲੀਫ ਬਾਰੇ ਪੁੱਛਿਆ। ਸਭ ਤੋਂ ਪਹਿਲੇ ਦੋ ਮੁਸਾਫਿਰ ਅੱਗੇ ਵਧੇ, ਜਿਨ੍ਹਾਂ ਵਿੱਚੋਂ ਇੱਕ ਨੇ ਕਿਹਾ, ਰਾਣੀ ਸਾਹਿਬਾ, ਮੈਂ ਆਪਣੇ ਛੋਟੇ ਭਰਾ ਨੂੰ ਬਹੁਤ ਪਿਆਰ ਕਰਦਾ ਹਾਂ। ਮੈਂ ਉਸ ਦਾ ਇਲਾਜ ਕਰਵਾਉਣ ਲਈ ਆਇਆ ਹਾਂ। ਮੇਰਾ ਛੋਟਾ ਭਰਾ ਅੰਨ੍ਹਾ ਹੋ ਗਿਆ ਹੈ। ਅਸਲ 'ਚ ਮੈਂ ਸੇਠ ਵਿਕਰਮ ਹਾਂ ਤੇ ਜਦ ਮੈਂ ਕਾਰੋਬਾਰ ਦੇ ਸਿਲਸਿਲੇ 'ਚ ਦੂਜੇ ਰਾਜ 'ਚ ਯਾਤਰਾ ਤੇ ਗਿਆ ਸੀ ਤਾਂ ਪਿੱਛੋਂ ਮੇਰੀ ਘਰਵਾਲੀ ਦੀ ਦੇਖਭਾਲ ਦਾ ਜ਼ਿੰਮਾ ਮੈਂ ਆਪਣੇ ਛੋਟੇ ਭਰਾ ਵਿਕਾਸ ਨੂੰ ਸੌਂਪ ਦਿੱਤਾ ਸੀ। ਪਰ ਮੈਂ ਨਹੀਂ ਜਾਣਦਾ ਸੀ ਕਿ ਮੇਰੀ ਪਤਨੀ ਬੇਵਫਾ ਨਿਕਲੇਗੀ ਤੇ ਮੈਨੂੰ ਛੱਡ ਕੇ ਚਲੀ ਜਾਵੇਗੀ। ਇਸੇ ਗਮ 'ਚ ਮੇਰਾ ਭਰਾ ਆਪਣੀ ਭਾਬੀ ਨੂੰ ਯਾਦ ਕਰਕੇ ਰੋਂਦਾ ਰਹਿੰਦਾ ਸੀ ਤੇ ਉਹ ਰੋ ਰੋ ਕੇ ਅੰਨ੍ਹਾ ਹੋ ਗਿਆ। ਚਿੱਤਰਲੇਖਾ ਸੇਠ ਵਿਕਰਮ ਦੀ ਗੱਲ ਨੂੰ ਸੁਣ ਕੇ ਸਮਝ ਗਈ ਕਿ ਇਹ ਆਦਮੀ ਕੋਈ ਹੋਰ ਨਹੀਂ ਬਲਕਿ ਉਸ ਦਾ ਪਤੀ ਹੈ ਤੇ ਇਹ ਅੰਨ੍ਹਾ ਕੋਈ ਹੋਰ ਨਹੀਂ ਵਿਕਾਸ ਹੈ। ਚਿੱਤਰਲੇਖਾ ਨੇ ਪੁੱਛਿਆ, ਸੇਠ, ਕੀ ਤੈਨੂੰ ਇਸ ਗੱਲ ਦਾ ਪੂਰਾ ਵਿਸ਼ਵਾਸ ਹੈ ਕਿ ਤੇਰੀ ਪਤਨੀ ਨੇ ਤੇਰੇ ਨਾਲ ਕੋਈ ਧੋਖਾ ਕੀਤਾ? ਸੇਠ ਵਿਕਰਮ ਨੇ ਰਾਣੀ ਦੀ ਗੱਲ ਨੂੰ ਸੁਣ ਕੇ ਜਵਾਬ ਦਿੱਤਾ, ਰਾਣੀ ਜੀ, ਮੇਰਾ ਮਨ ਤਾਂ ਨਹੀਂ ਮੰਨਦਾ ਕਿ ਮੇਰੀ ਪਤਨੀ ਮੈਨੂੰ ਧੋਖਾ ਦੇ ਸਕਦੀ ਹੈ, ਪਰ ਮੈਂ ਆਪਣੇ ਭਰਾ ਦੀ ਗੱਲ ਨੂੰ ਕਿਵੇਂ ਝੁਠਲਾ ਸਕਦਾ ਹਾਂ? ਚਿੱਤਰਲੇਖਾ ਨੇ ਕਿਹਾ, ਠੀਕ ਹੈ, ਮੈਂ ਕੱਲ੍ਹ ਤੇਰੇ ਭਰਾ ਦਾ ਇਲਾਜ ਜ਼ਰੂਰ ਕਰਾਂਗੀ। ਇਸ ਤੋਂ ਬਾਅਦ ਦੋ ਹੋਰ ਮੁਸਾਫਿਰ ਚਿੱਤਰਲੇਖਾ ਦੇ ਸਾਹਮਣੇ ਪੇਸ਼ ਹੋਏ।
ਉਹਨਾਂ ਵਿੱਚੋਂ ਇੱਕ ਨੇ ਕਿਹਾ, ਰਾਣੀ ਸਾਹਿਬਾ, ਮੈਂ ਤੁਹਾਡੇ ਕੋਲ ਆਪਣੇ ਇਸ ਨੌਕਰ ਦਾ ਇਲਾਜ ਕਰਵਾਉਣ ਲਈ ਆਇਆ ਹਾਂ। ਮੈਂ ਇਸ ਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਪਾਲਿਆ ਪੋਸਿਆ ਹੈ। ਚਿੱਤਰਲੇਖਾ ਨੇ ਪਹਿਚਾਨਿਆ ਕਿ ਇਹ ਉਹੀ ਡਾਕੂ ਹੈ ਤੇ ਉਸ ਦੇ ਨਾਲ ਜੋ ਰੋਗੀ ਹੈ, ਇਹ ਉਹੀ ਨੌਕਰ ਹੈ ਜਿਸ ਨੇ ਉਸ ਤੇ ਡਾਕੂ ਦੇ ਪੁੱਤ ਦੀ ਹੱਤਿਆ ਦਾ ਝੂਠਾ ਇਲਜ਼ਾਮ ਲਗਵਾਇਆ ਸੀ। ਚਿੱਤਰਲੇਖਾ ਨੇ ਕਿਹਾ, ਠੀਕ ਹੈ, ਤੇਰਾ ਇਲਾਜ ਵੀ ਕੱਲ੍ਹ ਕੀਤਾ ਜਾਵੇਗਾ। ਹੁਣ ਇੱਕ ਦੂਜੇ ਮੁਸਾਫਿਰ ਨੇ ਕਿਹਾ, ਮਹਾਰਾਣੀ ਜੀ, ਮੈਨੂੰ ਕੋਹੜ ਦਾ ਰੋਗ ਹੈ। ਕਿਰਪਾ ਈਸ਼ਵਰ ਤੋਂ ਪ੍ਰਾਰਥਨਾ ਕਰੋ ਕਿ ਮੈਂ ਠੀਕ ਹੋ ਜਾਵਾਂ। ਮੈਂ ਆਪਣੇ ਕਰਮਾਂ ਤੇ ਬਹੁਤ ਵਿਚਾਰ ਕੀਤਾ ਤੇ ਮੈਨੂੰ ਯਾਦ ਆਇਆ ਕਿ ਮੈਂ ਇੱਕ ਪਾਪ ਕੀਤਾ ਹੈ। ਇੱਕ ਸੋਹਣੀ ਔਰਤ ਜਿਸ ਨੂੰ ਮੈਂ ਜ਼ਬਰਦਸਤੀ ਖਰੀਦਿਆ ਸੀ, ਉਸ ਦੇ ਨਾਲ ਮੈਂ ਬਹੁਤ ਬੁਰਾ ਵਰਤਾਵ ਕੀਤਾ ਸੀ। ਲੱਗਦਾ ਹੈ ਇਸੇ ਪਾਪ ਦੀ ਸਜ਼ਾ ਭਗਵਾਨ ਨੇ ਮੈਨੂੰ ਦਿੱਤੀ ਹੈ। ਉੱਥੇ ਹਾਜ਼ਰ ਆਖਰੀ ਮੁਸਾਫਿਰ ਨੇ ਕਿਹਾ, ਰਾਣੀ ਸਾਹਿਬਾ, ਇੱਕ ਨੇਕ ਦਿਲ ਤੇ ਸ਼ਰੀਫ ਔਰਤ ਜਿਸ ਨੇ ਮੇਰੀ ਜਾਨ ਬਚਾਈ, ਉਸ ਨੂੰ ਨੌਕਰਾਣੀ ਦੱਸ ਕੇ ਮੈਂ ਹੀ ਵੇਚਿਆ ਸੀ। ਮੇਰਾ ਅਪਰਾਧ ਤਾਂ ਕਈ ਗੁਣਾ ਵੱਡਾ ਹੈ। ਸ਼ਾਇਦ ਇਸੇ ਪਾਪ ਦੀ ਸਜ਼ਾ ਹੈ ਕਿ ਮੇਰੇ ਦੋਨੋਂ ਹੱਥ ਹੁਣ ਅਪਾਹਿਜ ਹੋ ਚੁੱਕੇ ਹਨ। ਚਿੱਤਰਲੇਖਾ ਸਮਝ ਗਈ ਕਿ ਇਹ ਉਹੀ ਬਦਮਾਸ਼ ਹੈ ਜਿਸਨੇ ਲੋਕਾਂ ਤੋਂ ਕਰਜ਼ਾ ਲਿਆ ਸੀ ਤੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਸ ਦੀ ਜਾਨ ਮੈਂ ਬਚਾਈ ਸੀ, ਤੇ ਉਸ ਦੇ ਨਾਲ ਖੜਾ ਇਹ ਉਹੀ ਮੁਸਾਫਿਰ ਹੈ ਜਿਸ ਦੇ ਜਹਾਜ਼ ਤੇ ਉਹ ਬੰਧਕ ਬਣੀ ਸੀ। ਮੁਸਾਫਿਰ ਦੀ ਸਾਰੀ ਗੱਲ ਸੁਣਨ ਤੋਂ ਬਾਅਦ ਚਿੱਤਰਲੇਖਾ ਨੇ ਕਿਹਾ, ਅੱਜ ਤੁਸੀਂ ਸਾਰੇ ਲੋਕ ਵਾਪਿਸ ਜਾਓ ਤੇ ਆਰਾਮ ਕਰੋ। ਕੱਲ੍ਹ ਇਸੇ ਸਮੇਂ ਰਾਜ ਮਹਿਲ 'ਚ ਦੁਬਾਰਾ ਆਉਣਾ। ਚਿੱਤਰਲੇਖਾ ਨੇ ਦੇਖਿਆ ਕਿ ਦੋ ਮੁਸਾਫਿਰਾਂ ਨੇ ਆਪਣੇ ਗੁਨਾਹ ਕਬੂਲ ਕਰ ਲਏ, ਪਰ ਜਦ ਉਹ ਅੰਨ੍ਹਾ ਤੇ ਕੋਹੜੀ ਆਪਣੀ ਆਪਣੀ ਸੱਚਾਈ ਦੱਸ ਦੇਣ ਤਾਂ ਮੈਂ ਇਹਨਾਂ ਨੂੰ ਵੀ ਰੋਗ ਤੋਂ ਮੁਕਤ ਕਰ ਦੇਵਾਂਗੀ, ਪਰ ਜੇਕਰ ਇਹ ਦੋਨੋਂ ਝੂਠ ਬੋਲਦੇ ਹਨ ਤਾਂ ਇਹਨਾਂ ਨੂੰ ਸਜ਼ਾ ਦਿੱਤੀ ਜਾਵੇਗੀ। ਫਿਰ ਰਾਣੀ ਚਿੱਤਰਲੇਖਾ ਕਹਿੰਦੀ ਹੈ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਪਹਿਚਾਣਦੀ ਹਾਂ। ਜਿਨ੍ਹਾਂ ਲੋਕਾਂ ਨੇ ਸਭ ਕੁਝ ਸੱਚ-ਸੱਚ ਦੱਸ ਦਿੱਤਾ ਹੈ, ਉਹਨਾਂ ਲਈ ਮੈਂ ਅੱਜ ਹੀ ਈਸ਼ਵਰ ਤੋਂ ਪ੍ਰਾਰਥਨਾ ਕਰਾਂਗੀ। ਉਸ ਤੋਂ ਬਾਅਦ ਸਾਰੇ ਮੁਸਾਫਿਰ ਆਪਣੇ ਰਾਜ ਵਿੱਚ ਵਾਪਸ ਚਲੇ ਗਏ। ਜਿਨ੍ਹਾਂ ਨੇ ਸੱਚ ਬੋਲਿਆ ਸੀ ਉਹ ਖੁਸ਼ ਸੀ ਤੇ ਆਪਣੇ ਰੋਗ ਤੋਂ ਮੁਕਤੀ ਪਾ ਕੇ ਉਹਨਾਂ ਨੂੰ ਪੂਰਾ ਵਿਸ਼ਵਾਸ ਹੋ ਗਿਆ ਸੀ, ਪਰ ਅੰਨ੍ਹਾ ਤੇ ਕੋਹੜੀ ਦੋਨੋਂ ਅਜੇ ਵੀ ਘਮੰਡੀ ਸਨ। ਇਸ ਤਰ੍ਹਾਂ ਮਹਿਸੂਸ ਕਰ ਰਹੇ ਸੀ ਕਿ ਉਹ ਅੰਗਿਆਰਿਆਂ ਤੇ ਚੱਲ ਰਹੇ ਹਨ। ਸੱਚੀ ਗੱਲ ਤਾਂ ਇਹ ਸੀ ਕਿ ਉਹ ਦੋਨੋਂ ਇੱਕ ਦੁਵਿਧਾ ਵਿੱਚ ਫਸ ਗਏ ਸੀ ਕਿ ਜੇਕਰ ਸੱਚ ਦੱਸਾਂਗੇ ਤਾਂ ਉਹਨਾਂ ਦੀ ਪੋਲ ਖੁੱਲ੍ਹ ਜਾਵੇਗੀ ਤੇ ਝੂਠ ਬੋਲਾਂਗੇ ਤਾਂ ਰਾਣੀ ਉਹਨਾਂ ਨੂੰ ਸਜ਼ਾ ਦੇਵੇਗੀ। ਦੂਜੇ ਦਿਨ ਜਦ ਉਹ ਰਾਜ ਮਹਿਲ ਪਹੁੰਚੇ ਤਾਂ ਸਭ ਤੋਂ ਪਹਿਲਾਂ ਅੰਨ੍ਹੇ ਨੇ ਅੱਗੇ ਵਧ ਕੇ ਆਪਣਾ ਅਪਰਾਧ ਸਵੀਕਾਰ ਕਰਦੇ ਹੋਏ ਕਿਹਾ, ਰਾਣੀ ਸਾਹਿਬਾ, ਮੇਰੇ ਭਰਾ ਦੀ ਪਤਨੀ ਭਾਵ ਮੇਰੀ ਭਾਬੀ ਪੂਰੀ ਤਰ੍ਹਾਂ ਬੇਗੁਨਾਹ ਸੀ। ਉਹ ਸੀਤਾ ਮਾਤਾ ਦੇ ਵਾਂਗ ਪਵਿੱਤਰ ਸੀ, ਪਰ ਮੈਂ ਹੀ ਸਾਜ਼ਿਸ਼ ਕਰਕੇ ਆਪਣੀ ਭਾਬੀ ਨੂੰ ਫਸਾਇਆ ਸੀ ਤੇ ਫਿਰ ਉਸ ਵਿਕਾਸ ਨੇ ਸਾਰੀ ਗੱਲ ਸੱਚ ਦੱਸ ਦਿੱਤੀ।
ਹਾਲੇ ਉਸ ਦੀ ਗੱਲ ਖਤਮ ਨਹੀਂ ਹੋਈ ਸੀ ਕਿ ਉਸ ਦਾ ਭਰਾ ਅੱਗ ਬਬੂਲਾ ਹੋ ਕੇ ਉਸ 'ਤੇ ਹਮਲਾ ਕਰਨ ਲਈ ਦੌੜਿਆ ਤੇ ਕਹਿਣ ਲੱਗਿਆ, ਰਾਣੀ ਸਾਹਿਬਾ, ਮੈਂ ਤਾਂ ਕਹਿੰਦਾ ਹਾਂ ਕਿ ਇਸ ਅੰਨ੍ਹੇ ਨੂੰ ਠੀਕ ਕਰਨ ਦੀ ਬਜਾਏ ਇਸ ਦੇ ਹੱਥ ਪੈਰ ਹੀ ਕਟਵਾ ਦਿੱਤੇ ਜਾਣ, ਤਾਂ ਜੋ ਉਹ ਕਿਸੇ ਔਰਤ 'ਤੇ ਗਲਤ ਇਲਜ਼ਾਮ ਨਾ ਲਗਾ ਸਕੇ। ਇਸ ਨੇ ਮੇਰੇ ਤੇ ਮੇਰੇ ਬੇਗੁਨਾਹ ਘਰਵਾਲੀ 'ਤੇ ਜੋ ਅੱਤਿਆਚਾਰ ਕੀਤੇ ਹਨ, ਉਹਨਾਂ ਦੀ ਸਜ਼ਾ ਇਸ ਨੂੰ ਮਿਲਣੀ ਚਾਹੀਦੀ ਹੈ। ਇਸੇ ਤਰ੍ਹਾਂ ਡਾਕੂ ਦੇ ਨੌਕਰ ਨੇ ਚਿੱਤਰਲੇਖਾ ਦੀ ਬੇਗੁਨਾਹ ਦੀ ਗੱਲ ਕਹੀ ਤੇ ਆਪਣੀ ਬੇਈਮਾਨੀ ਦੀ ਗੱਲ ਸਵੀਕਾਰ ਕੀਤੀ ਤਾਂ ਡਾਕੂ ਦੀਆਂ ਅੱਖਾਂ ਵਿੱਚ ਖੂਨ ਉਤਰ ਆਇਆ। ਉਹ ਆਪਣੇ ਨੌਕਰ ਵੱਲ ਭੱਜਿਆ ਤੇ ਕਹਿਣ ਲੱਗਿਆ, ਇਹੋ ਜਿਹੇ ਦੁਸ਼ਟ, ਬੇਈਮਾਨ, ਗੱਦਾਰ ਦਾ ਤਾਂ ਗਲਾ ਘੁੱਟ ਦੇਣਾ ਚਾਹੀਦਾ ਹੈ। ਪਰ ਚਿੱਤਰਲੇਖਾ ਦੇ ਆਦੇਸ਼ ਤੇ ਸਭ ਨੂੰ ਆਪਣੇ ਗੁੱਸੇ ਤੇ ਕਾਬੂ ਕਰਨਾ ਪਿਆ। ਚਿੱਤਰਲੇਖਾ ਨੇ ਫੈਸਲਾ ਸੁਣਾਇਆ ਕਿ ਹੁਣ ਸਾਰੇ ਲੋਕ ਆਪਣਾ ਆਪਣਾ ਅਪਰਾਧ ਸਵੀਕਾਰ ਕਰ ਚੁੱਕੇ ਹਨ, ਇਸ ਲਈ ਮੈਂ ਸਾਰੇ ਲੋਕਾਂ ਲਈ ਈਸ਼ਵਰ ਤੋਂ ਪ੍ਰਾਰਥਨਾ ਕਰਾਂਗੀ ਤੇ ਬਿਮਾਰੀ ਦਾ ਇਲਾਜ ਕਰਾਂਗੀ। ਇਸ ਤੋਂ ਬਾਅਦ ਚਿੱਤਰਲੇਖਾ ਨੇ ਸੇਠ ਵਿਕਰਮ ਤੇ ਡਾਕੂ ਨੂੰ ਕਿਹਾ, ਤੁਸੀਂ ਦੋਨੋਂ ਕੱਲ੍ਹ ਰਾਤ ਰਾਜ ਮਹਿਲ 'ਚ ਆਇਓ, ਮੈਂ ਤੁਹਾਨੂੰ ਦੋਨਾਂ ਨੂੰ ਦਾਵਤ ਦੇਣਾ ਚਾਹੁੰਦੀ ਹਾਂ। ਦੋਵਾਂ ਨੇ ਰਾਣੀ ਦਾ ਧੰਨਵਾਦ ਕੀਤਾ ਤੇ ਅਗਲੇ ਦਿਨ ਰਾਤ ਨੂੰ ਰਾਜ ਮਹਿਲ 'ਚ ਦਾਵਤ ਲਈ ਆ ਪਹੁੰਚੇ। ਚਿੱਤਰਲੇਖਾ ਨੇ ਸੇਠ ਵਿਕਰਮ ਨੂੰ ਪੁੱਛਿਆ, ਕੀ ਤੁਸੀਂ ਜਾਣਦੇ ਹੋ ਕਿ ਤੁਹਾਡਾ ਵਿਆਹ ਹੋ ਜਾਵੇ? ਸੇਠ ਵਿਕਰਮ ਨੇ ਉਦਾਸ ਮਨ ਨਾਲ ਕਿਹਾ, ਰਾਣੀ ਸਾਹਿਬਾ, ਮੈਂ ਆਪਣੀ ਪਹਿਲੀ ਪਤਨੀ ਤੋਂ ਇਲਾਵਾ ਕਿਸੇ ਹੋਰ ਬਾਰੇ ਸੋਚ ਵੀ ਨਹੀਂ ਸਕਦਾ। ਚਿੱਤਰਲੇਖਾ ਨੇ ਵਿਕਰਮ ਦੀਆਂ ਅੱਖਾਂ 'ਚ ਪਿਆਰ ਦੇਖਿਆ ਤੇ ਕਿਹਾ, ਮੈਂ ਈਸ਼ਵਰ ਤੋਂ ਪ੍ਰਾਰਥਨਾ ਕਰਾਂਗੀ ਕਿ ਤੁਹਾਨੂੰ ਆਪਣੀ ਪਹਿਲੇ ਵਾਲੀ ਪਤਨੀ ਮਿਲ ਜਾਵੇ। ਇਸ ਤੋਂ ਬਾਅਦ ਚਿੱਤਰਲੇਖਾ ਨੇ ਡਾਕੂ ਤੋਂ ਪੁੱਛਿਆ ਕਿ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਇੱਕ ਹੋਰ ਪੁੱਤ ਮਿਲ ਜਾਵੇ? ਡਾਕੂ ਨੇ ਕਿਹਾ, ਰਾਣੀ ਸਾਹਿਬਾ, ਈਸ਼ਵਰ ਦੇ ਆਸ਼ੀਰਵਾਦ ਨਾਲ ਪੁੱਤ ਤਾਂ ਮੇਰੇ ਘਰ ਪੈਦਾ ਹੋ ਚੁੱਕਿਆ ਹੈ। ਮੈਂ ਬਸ ਇੰਨਾ ਚਾਹੁੰਦਾ ਹਾਂ ਕਿ ਉਸ ਕੁੜੀ ਚਿੱਤਰਲੇਖਾ ਨੂੰ ਇੱਕ ਵਾਰ ਫਿਰ ਮਿਲ ਸਕਾਂ, ਤਾਂ ਜੋ ਮੈਂ ਉਸ ਤੋਂ ਆਪਣੀ ਗਲਤੀ ਦੀ ਮਾਫੀ ਮੰਗ ਸਕਾਂ। ਚਿੱਤਰਲੇਖਾ ਨੇ ਕਿਹਾ, ਠੀਕ ਹੈ। ਇਸ ਤੋਂ ਬਾਅਦ ਚਿੱਤਰਲੇਖਾ ਨੇ ਆਪਣਾ ਨਕਾਬ ਹਟਾ ਦਿੱਤਾ ਤਾਂ ਸੇਠ ਵਿਕਰਮ ਨੇ ਤੇ ਡਾਕੂ ਦੋਨੋਂ ਹੈਰਾਨ ਰਹਿ ਗਏ। ਸੇਠ ਵਿਕਰਮ ਨੂੰ ਉਸਦੀ ਪਤਨੀ ਵਾਪਸ ਮਿਲ ਗਈ ਤੇ ਡਾਕੂ ਨੂੰ ਉਸਦੀ ਮੂੰਹ ਬੋਲੀ ਭੈਣ ਚਿੱਤਰਲੇਖਾ। ਇਸ ਤੋਂ ਬਾਅਦ ਚਿੱਤਰਲੇਖਾ ਨੇ ਉਹਨਾਂ ਦੋਵਾਂ ਮੁਸਾਫਿਰਾਂ ਦਾ ਇਲਾਜ ਕਰ ਦਿੱਤਾ। ਹੁਣ ਉਹ ਆਪਣੇ ਪਤੀ ਦੇ ਨਾਲ ਵਾਪਸ ਜਾਣਾ ਚਾਹੁੰਦੀ ਸੀ। ਉਸਨੇ ਉਸ ਰਾਜ ਦੀ ਦੇਖ-ਰੇਖ ਉੱਥੇ ਦੀਆਂ ਔਰਤਾਂ ਦੇ ਹਵਾਲੇ ਕਰ ਦਿੱਤੀ ਤੇ ਖੁਦ ਆਪਣੇ ਪਤੀ ਦੇ ਨਾਲ ਵਾਪਸ ਆਪਣੇ ਘਰ ਆ ਗਈ। ਦੋਸਤੋ, ਜ਼ਿੰਦਗੀ ਦੀ ਸੱਚਾਈ ਨੂੰ ਸਵੀਕਾਰ ਕਰਨਾ ਤੇ ਦੂਜਿਆਂ ਦੇ ਨਾਲ ਨਿਆਂ ਕਰਨਾ ਕਿੰਨਾ ਮਹੱਤਵਪੂਰਨ ਹੈ। ਚਿੱਤਰਲੇਖਾ ਨੇ ਆਪਣੀ ਸੂਝ-ਬੂਝ ਤੇ ਦਿਆਲੁਤਾ ਨਾਲ ਸਾਰਿਆਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਤੇ ਉਹਨਾਂ ਨੂੰ ਰਸਤਾ ਦਿਖਾਇਆ। ਦੋਸਤੋ, ਚਿੱਤਰਲੇਖਾ ਨੇ ਇੱਕ ਵੱਡੇ ਸੇਠ ਦੀ ਧੀ ਹੁੰਦੇ ਹੋਏ ਵੀ ਆਪਣੀ ਜ਼ਿੰਦਗੀ 'ਚ ਇੰਨੇ ਸਾਰੇ ਦੁੱਖ, ਕਸ਼ਟ, ਪਰੇਸ਼ਾਨੀਆਂ ਨੂੰ ਝੱਲਿਆ।
ਪਰ ਉਸਨੇ ਕਦੇ ਹਿੰਮਤ ਨਹੀਂ ਹਾਰੀ, ਕਿਉਂਕਿ ਉਸਨੂੰ ਕਿਸਮਤ 'ਚ ਇੰਨੇ ਦੁੱਖ ਦਰਦ ਮਿਲਣੇ ਸੀ। ਪਰ ਆਖਰ 'ਚ ਉਸਨੂੰ ਸੁੱਖ ਮਿਲਿਆ, ਜੋ ਆਪਣੇ ਪਤੀ ਵਿਕਰਮ ਨੂੰ ਪਾ ਕੇ ਪੂਰਾ ਹੋਇਆ। ਦੋਸਤੋ, ਤੁਸੀਂ ਇਸ ਕਹਾਣੀ ਤੋਂ ਕੀ ਸਿੱਖਿਆ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਸਿੱਖਿਆਦਾਇਕ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ, ਹਮੇਸ਼ਾ ਮੁਸਕਰਾਉਂਦੇ ਰਹਿਣਾ। ਧੰਨਵਾਦ।